ਐਸਸੀ ਬੱਚੇ ਦੀ ਸਕਾਲਰਸ਼ਿਪ ਮਾਮਲੇ ਦੇ ਵਿੱਚ ਲਗਾਤਾਰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੇ ਤਹਿਤ ਅੱਜ ਲੁਧਿਆਣਾ ਦੇ ਵਿਧਾਇਕ Simarjit Singh Bains ਦੁਆਰਾ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸੱਤ ਤਰੀਕ ਨੂੰ ਉਹ ਅਤੇ ਉਹਨਾਂ ਦੇ ਸਮਰਥਕ ਮੁੱਖ ਮੰਤਰੀ ਦੀ ਕੋਠੀ ਮੋਤੀ ਮਹਿਲ ਦਾ ਪਟਿਆਲਾ ਵਿਖੇ ਘਿਰਾਵ ਕਰਨਗੇ। ਮੀਡੀਆ ਤੋਂ ਗੱਲਬਾਤ ਕਰਦੇ ਵਿਧਾਇਕ Simarjit Singh Bains ਨੇ ਕਿਹਾ ਕਿ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਚੌਂਹਠ ਕਰੋੜ ਰੁਪਏ ਦੇ ਘੁਟਾਲੇਬਾਜ਼ੀ ਦਾ ਜ਼ਿਕਰ ਹੋ ਰਿਹਾ ਹੈ।
ਸਾਧੂ ਸਿੰਘ ਧਰਮਸੋਤ ਮਿਨਿਸਟਰ ਵੱਲੋਂ ਵਜ਼ੀਫਾ ਰਾਸ਼ੀ ਦੇ ਵਿੱਚ ਬਹੁਤ ਵੱਡਾ ਸਕੈਮ, ਉਹ ਸਕੈਮ, ਉਹ ਘਪਲਾ ਜਿਹੜਾ ਕਿਸੇ ਆਪੋਜੀਸ਼ਨ ਪੋਲੀਟੀਕਲ ਪਾਰਟੀ ਦੇ ਲੀਡਰ ਨੇ ਉਜਾਗਰ ਨਹੀਂ ਕੀਤਾ। ਇੱਕ ਸੀਨੀਅਰ ਆਈਏਐਸ ਅਫਸਰ, ਐਡੀਸ਼ਨਲ ਚੀਫ ਸੈਕਟਰੀ, ਉਹਨਾਂ ਨੇ ਆਪਣੀ ਸੈਂਕੜੇ ਪੇਜਾਂ ਦੀ ਰਿਪੋਰਟ, ਜਿਹਦੇ ਵਿੱਚ ਉਹਨਾਂ ਦੇ ਨਾਲ ਇੱਕ ਪੀਸੀਐਸ ਅਫਸਰ ਤੇ ਇੱਕ ਡਿਪਟੀ ਡਾਇਰੈਕਟਰ ਵੈਲਫੇਅਰ ਡਿਪਾਰਟਮੈਂਟ, ਹੁਣ ਸੈਂਕੜੇ ਪੇਜਾਂ ਦੀ ਰਿਪੋਰਟ ਆ ਜਾਵੇ ਜਿਹਦੇ ਵਿੱਚ ਉਣਤਾਲੀ ਕਰੋੜ ਰੁਪਈਆ ਉਹ ਲਿਖਦੇ ਆ ਵੀ ਭੂਤ ਖਾ ਗਈ, ਪਤਾ ਹੀ ਨਹੀਂ ਲੱਗ ਰਿਹਾ ਵੀ ਗਿਆ ਕਿੱਥੇ ਆ। ਚੌਂਹਠ ਕਰੋੜ ਰੁਪਈਆ ਇੱਕ ਗਬਨ ਦਿਖਾਇਆ, ਮਤਲਬ ਕਿ ਸੈਂਕੜੇ ਕਰੋੜ ਦਾ ਗਬਨ। ਲੋਕ ਇਨਸਾਫ ਪਾਰਟੀ ਨੇ ਸਭ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਅੰਦਰ ਦੋਨੋਂ ਐਮਐਲਏ ਨੇ ਪ੍ਰੋਟੈਸਟ ਕੀਤਾ, ਨਾਅਰੇਬਾਜ਼ੀ ਕੀਤੀ, ਸਦਨ ਦੀ ਕਾਰਵਾਈ 'ਚ ਰੱਜ ਕੇ ਵਿਘਨ ਪਾਉਣ ਦਾ, ਤਾਂ ਕਿ ਇਸ ਮੁੱਦੇ ਦੇ ਉੱਤੇ ਧਰਮਸੋਤ ਮਿਨਿਸਟਰ ਕੋਲੋਂ ਬਰਖਾਸਤਗੀ ਅਸਤੀਫਾ ਲਿਆ ਜਾਵੇ, ਸੀਬੀਆਈ ਨੂੰ ਜਾਂਚ ਦਿੱਤੀ ਜਾਵੇ। ਕੋਈ ਫਰਕ ਨਹੀਂ ਪਿਆ। ਜ਼ਿਲ੍ਹਿਆਂ ਦੇ ਵਿੱਚ ਡੀਸੀਆਂ ਨੂੰ ਮੈਮੋਰੰਡਮ ਮੁੱਖ ਮੰਤਰੀ ਦੇ ਨਾਮ ਤੇ ਵੀ ਇਹਨੂੰ ਡਿਸਮਿਸ ਕਰਕੇ ਸੀਬੀਆਈ ਦੀ ਜਾਂਚ, ਕੇਂਦਰ ਦੇ ਫੰਡ ਆ। ਫਿਰ ਐਸਸੀ ਵਿੰਗ ਮਨਵਿੰਦਰ ਗਿਆਸਪੁਰਾ ਜੀ, ਸਨੀ ਕੈਂਥ, ਜਰਨੈਲ ਨੰਗਲ ਗਏ ਧਰਮਸੋਤ ਸਾਹਿਬ ਦੀ ਕੋਠੀ, ਨੰਗੇ ਧੜ ਪ੍ਰਦਰਸ਼ਨ ਕਰਕੇ ਆਏ, ਕੋਈ ਫਰਕ ਨਹੀਂ। ਕੱਲ ਮੈਂ ਸਤਿਕਾਰਯੋਗ ਕਾਂਗਰਸ ਦੇ ਪ੍ਰਧਾਨ ਮੈਡਮ ਸੋਨੀਆ ਗਾਂਧੀ ਜੀ ਨੂੰ ਇੱਕ ਚਿੱਠੀ ਲਿਖੀ ਹੈ। ਮੈਂ ਉਹਦੇ 'ਚ ਵਰਣਨ ਕੀਤਾ ਹੈ ਤਾਂ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਸਲਾ, ਮੈਂ ਵਰਣਨ ਸੰਖੇਪ ਦੇ ਵਿੱਚ ਜ਼ਰੂਰ ਕੀਤਾ ਵੀ ਤੁਹਾਡੀ ਪਾਰਟੀ ਦਾ ਹਾਲ ਇਸੇ ਕਰਕੇ ਅੱਜ ਪੂਰੇ ਦੇਸ਼ ਦੇ ਅੰਦਰ ਮਾੜਾ, ਕਿਉਂਕਿ ਤੁਸੀਂ ਘਪਲਾ ਕਰਨ ਵਾਲੇ ਲੋਕਾਂ ਨੂੰ ਪਾਰਟੀ ਚੋਂ ਕੱਢਿਆ ਨਹੀਂਗਾ। ਸੋ ਮੈਂ ਮੈਡਮ ਸੋਨੀਆ ਜੀ ਤੋਂ ਰਿਕੁਐਸਟ ਇਹ ਯਾਦ ਕਰਾਉਂਦੇ ਹੋਏ ਕਿ ਮੈਡਮ, ਕਾਂਗਰਸ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ Post Matric Scholarship Scheme for S C, ਗਰੀਬ ਪਰਿਵਾਰਾਂ ਦੇ, ਦਲਿਤ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਕੀਮ ਜਿਹੜੀ ਆ ਚਾਲੂ ਕੀਤੀ ਸੀ, ਤੇ ਅੱਜ ਅਫਸੋਸ ਆ ਕਿ ਤੁਹਾਡੀ ਪਾਰਟੀ ਦੇ ਪੰਜਾਬ ਅੰਦਰ ਕੈਬਨਿਟ ਵਜ਼ੀਰ ਸਾਧੂ ਸਿੰਘ ਧਰਮਸੋਤ ਉਹ ਇੱਕ ਬਹੁਤ ਕਰੋੜੀ ਸਕੈਮ ਕਰ ਗਏ, ਪਰ ਤੁਹਾਡੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਕੋਈ ਐਕਸ਼ਨ ਨਹੀਂ ਲੈ ਰਹੇ। ਮਸਲੇ ਨੂੰ ਠੰਡਾ ਕਰਨ ਵਾਸਤੇ ਬਿਨੀ ਮਹਾਜਨ ਚੀਫ ਸੈਕਟਰੀ ਨੂੰ ਜਾਂਚ ਆਇਆ ਕਿ ਇੱਕੋ ਪੱਧਰ ਦੇ ਦੋ ਅਧਿਕਾਰੀ ਪਹਿਲੀ ਜਾਂਚ ਸੈਂਕੜੇ ਪੇਜਾਂ ਦੀ ਜਾਂ ਤਾਂ ਕਹਿਣ ਕੈਪਟਨ ਸਾਹਿਬ ਵੀ ਇਸ ਜਾਂਚ ਦੇ ਵਿੱਚ ਕੋਈ ਕਮੀ ਆ। ਸੋ ਇਸ ਕਰਕੇ ਸੱਤ ਤਰੀਕ ਸੋਮਵਾਰ ਨੂੰ captain amrinder singh ਹੋਰਾਂ ਦੇ ਮੋਤੀ ਮਹਿਲ ਪਟਿਆਲਾ ਦਾ ਅਸੀਂ ਘਿਰਾਓ ਰੱਖਿਆ, ਤਾਂ ਜੋ ਜਿਹੜਾ ਕੈਪਟਨ ਸਾਹਿਬ ਰਵੱਈਆ ਅਖਤਿਆਰ ਕਰ ਰਹੇ ਆ ਨਾ, ਇਸ ਮਸਲੇ ਨੂੰ ਠੰਡਾ ਠੰਡਾ ਨਹੀਂ ਹੋਣ ਦੇਵਾਂਗੇ। ਲੋਕ ਇਨਸਾਫ ਪਾਰਟੀ ਦਲਿਤ ਵਿਦਿਆਰਥੀਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖ ਕੇ ਇਕੱਲਾ ਪ੍ਰਦਰਸ਼ਨਾਂ ਤੱਕ ਸੀਮਤ ਨਹੀਂ, ਅਸੀਂ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ। ਔਰ ਮੇਰੀ ਸਾਰੇ ਦਲਿਤ ਵਿਦਿਆਰਥੀਆਂ ਨੂੰ, ਉਹ ਵਿਦਿਆਰਥੀ ਜਿਨ੍ਹਾਂ ਦੇ ਸਰਟੀਫਿਕੇਟ ਕਾਲਜ ਯੂਨੀਵਰਸਿਟੀਆਂ ਨੇ ਰੱਖੇ ਹੋਏ ਆ ਵੀ ਸਾਨੂੰ ਪੈਸੇ ਨਹੀਂ ਪਹੁੰਚੇ, ਮੇਰੀ ਸਾਰੇ ਦਲਿਤ ਪਰਿਵਾਰਾਂ ਨੂੰ, ਦਲਿਤ ਵਿਦਿਆਰਥੀਆਂ ਨੂੰ ਬੇਨਤੀ ਤੇ ਅਪੀਲ ਆ, ਸੱਤ ਤਰੀਕ ਬਾਰਾਂ ਵਜੇ ਡੀਸੀ ਦਫ਼ਤਰ ਪਟਿਆਲਾ ਦੇ ਸਾਹਮਣੇ ਪਾਰਕ 'ਚ ਜ਼ਰੂਰ ਆਇਓ। ਐਂਡ ਤਿੰਨ ਸੌ ਦਸ ਕਰੋੜ ਰੁਪਈਆ ਦਲਿਤ ਵਿਦਿਆਰਥੀਓ, ਮੈਂ ਵੀ ਤੁਹਾਡੀ ਜਾਣਕਾਰੀ 'ਚ ਲਿਆਉਣਾ ਚਾਹੁੰਦਾ, ਕੇਂਦਰ ਤੋਂ ਫੰਡ ਹੋਰ ਪੰਜਾਬ ਸਰਕਾਰ ਦੇ ਕੋਲੇ, ਵੈਲਫੇਅਰ ਡਿਪਾਰਟਮੈਂਟ ਕੋਲੇ ਆਇਆ ਹੋਇਆ, ਪਰ ਉਹ ਵੰਡਿਆ ਨਹੀਂ ਜਾ ਰਿਹਾ ਕਿਉਂਕਿ ਅਫਸਰਸ਼ਾਹੀ ਡਰੀ ਹੋਈ ਹੈ ਪਹਿਲੇ ਸਕੈਮ ਨੂੰ ਲੈ ਕੇ। ਉਹ ਤਿੰਨ ਸੌ ਦਸ ਕਰੋੜ ਰੁਪਈਏ ਦੇ ਵਿੱਚੋਂ ਦੋ ਸੌ ਦਸ ਕਰੋੜ ਰੁਪਈਆ ਮੇਨਟੇਨੈਂਸ ਅਲਾਉਂਸ ਆ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਜਿਹੜੇ ਦਲਿਤ ਵਿਦਿਆਰਥੀ ਪਾਸ ਆਊਟ ਕਾਲਜ ਛੱਡ ਚੁੱਕੇ ਆ, ਉਹ ਦੋ ਸੌ ਦਸ ਕਰੋੜ ਰੁਪਈਆ ਉਹਨਾਂ ਵਿਦਿਆਰਥੀਆਂ ਦਾ ਤੇ ਸੌ ਕਰੋੜ ਰੁਪਈਆ ਨਵੇਂ ਦਾਖਲਿਆਂ ਵਾਸਤੇ ਵੱਖ-ਵੱਖ ਸੰਸਥਾਵਾਂ ਨੂੰ ਭੇਜਣ ਲਈ ਆ। ਸੋ ਇਹ ਬਹੁਤ ਅਹਿਮ ਮੁੱਦਾ। ਮੇਰੀ ਫੇਰ captain amrinder singh ਹੋਰਾਂ ਨੂੰ ਅਪੀਲ, ਬੇਨਤੀ ਆ ਕਿ ਕਿਰਪਾ ਕਰਕੇ ਸਾਨੂੰ ਅੰਦੋਲਨ ਦੇ ਰਸਤੇ ਨਾ ਪਾਓ, ਡਿਸਮਿਸ ਕਰ ਦਿਓ ਇਸ ਵਜ਼ੀਰ ਨੂੰ ਔਰ ਸੀਬੀਆਈ ਨੂੰ ਜਾਂਚ ਦੇ ਦਿਓ, ਤਾਂ ਜੋ ਇੱਕ ਮੀਲ ਪੱਥਰ ਸਾਬਤ ਹੋ ਸਕੇ, ਪ੍ਰੈਜ਼ੀਡੈਂਟ ਬਣ ਜਾਵੇ, ਗਾਂਹ ਤੋਂ ਕੋਈ ਦਲਿਤ ਬੱਚਿਆਂ ਦੇ ਭਵਿੱਖ ਨੂੰ ਸਪੋਇਲ ਕਰਨ ਦੀ ਜੁਰਤ ਨਾ ਕਰ ਸਕੇ।
ਲੁਧਿਆਣਾ ਤੋਂ bureau report, S M Z news.